ਦੋਸਤੋ, ਜਿਵੇਂ ਕਿ ਆਪਾਂ ਸਾਰੇ ਜਾਣਦੇ ਹਾਂ ਕਿ ਕੱਲ੍ਹ 1 ਜੂਨ ਸੀ ਔਰ 1 ਜੂਨ ਤੋਂ ਜੋ ਝੋਨੇ ਦੀ ਬਿਜਾਈ ਦਾ ਕੰਮ ਪੰਜਾਬ ਵਿੱਚ ਸ਼ੁਰੂ ਹੋ ਗਿਆ, ਕਿਉਂਕਿ ਸਰਕਾਰ ਵੱਲੋਂ ਕਹਿ ਦਿੱਤਾ ਗਿਆ ਸੀ ਕਿ 1 ਜੂਨ ਤੋਂ ਝੋਨਾ ਲਾ ਸਕਦੇ ਹਾਂ। ਔਰ ਆਪਣੇ ਵੀਰ ਜੀ, ਜਿਵੇਂ ਤੁਸੀਂ ਵੀ ਜਾਣਦੇ ਹੋ ਕਿ ਤਿੰਨ ਜ਼ੋਨਾਂ ਵਿੱਚ ਪੰਜਾਬ ਨੂੰ ਵੰਡ ਦਿੱਤਾ ਹੈ, ਤੇ ਇਹਦੇ ਉੱਤੇ ਤੁਹਾਡੇ ਨਾਲ ਗੱਲਬਾਤ ਕਰਨ ਲੱਗੇ ਹਾਂ ਕਿ ਕਿਸਾਨਾਂ ਨੂੰ ਕਿੱਦਾਂ ਦੀਆਂ ਮੁਸ਼ਕਲਾਂ ਆ ਸਕਦੀਆਂ ਨੇ ਔਰ ਕਿੰਨਾ ਕੁ ਕਿਸਾਨਾਂ ਨੂੰ ਇਹਦੇ ਨਾਲ ਫਾਇਦਾ ਹੋਏਗਾ। ਸਾਡੇ ਨਾਲ ਸਾਡੇ ਵੱਡੇ ਵੀਰ ਜੀ ਸਰਦਾਰ ਭੁਪਿੰਦਰ ਸਿੰਘ ਵੀ ਬੈਠੇ ਨੇ ਇਸ ਵਿਸ਼ੇ ਤੇ ਗੱਲਬਾਤ ਕਰਨ ਵਾਸਤੇ। ਵੀਰ ਜੀ, ਤੁਸੀਂ ਕਿਵੇਂ ਵੇਖਦੇ ਹੋ ਇਸ ਫੈਸਲੇ ਨੂੰ ਸਰਕਾਰ ਦੇ ਨੂੰ?
ਸਰਕਾਰ ਦਾ ਫੈਸਲਾ ਬੜਾ ਵਧੀਆ ਡਾਕਟਰ ਸਾਹਿਬ। ਇਹਦੇ ਨਾਲ ਦੇਖੋ ਬਿਜਲੀ ਦਾ ਸੰਕਟ ਵੀ ਥੋੜ੍ਹਾ ਘਟੂਗਾ।
ਬਿਲਕੁਲ।
ਕਿਉਂਕਿ ਜਿਹੜੇ ਹੁਣ ਲੇਟ ਸ਼ੁਰੂ ਹੋਣਗੇ, ਉੱਥੇ ਇੰਨੀ ਬਿਜਲੀ ਦੀ ਲੋੜ ਨਹੀਂ ਪੈਣੀ, ਖਪਤ ਘਟੂਗੀ। ਦੂਜੇ ਇੱਕ ਸਾਈਡ ਤੇ ਜ਼ਿਆਦਾ ਬਿਜਲੀ ਦੇ ਕੇ ਉਹਨਾਂ ਦਾ ਕੰਮ ਜਲਦੀ ਚਾਲੂ ਹੋ ਜਾਊਗਾ।
ਬਿਲਕੁਲ।
ਤੇ ਦੂਸਰਾ ਇੱਕ ਨਾ ਆਪਣੇ ਮਤਲਬ ਪਿੱਛੇ ਜਿਹੇ ਕਿਸਾਨ ਆਪਣੇ ਜਿਹੜੇ ਮਜ਼ਦੂਰ ਸੀ ਉਹ ਵਾਪਸ ਚਲੇ ਗਏ ਸੀ, ਕਿਉਂਕਿ ਜਦੋਂ ਆਪਣੇ ਜੰਗ ਦਾ ਰੌਲਾ ਪੈ ਗਿਆ ਸੀ।
ਹਾਂਜੀ ਹਾਂਜੀ, ਬਿਲਕੁਲ।
ਤੇ ਉਹਦੇ ਨਾਲ ਮਤਲਬ ਕਿ ਸਾਨੂੰ ਮਜ਼ਦੂਰਾਂ ਦੀ ਵੀ ਦਿੱਕਤ ਆ ਸਕਦੀ ਸੀ, ਪਰ ਹੁਣ ਆ ਰਹੇ ਆ ਕੁਛ, ਕੁਛ ਆਉਣਗੇ। ਜੇ ਆਹ ਜ਼ੋਨ 'ਚ ਆਹ ਤਰੀਕਾ 'ਚ ਨਹੀਂ ਆਉਣਗੇ ਤਾਂ ਅਗਲੇ ਏਰੀਏ ਵਾਸਤੇ ਅਗਲੇ ਜ਼ੋਨ 'ਚ ਤਾਂ ਆ ਹੀ ਜਾਣਗੇ ਨਾ।
ਇਹਦੇ ਨਾਲ ਨਾ ਜੀ, ਜਿੱਥੋਂ ਤੱਕ ਮੇਰਾ ਆਪਣਾ ਖਿਆਲ ਹੈ, ਇਹਦੇ ਨਾਲ ਵੀਰ ਜੀ ਇਹ ਫਾਇਦੇ ਵੀ ਨੇ, ਚਲੋ ਨੁਕਸਾਨ ਵੀ ਥੋੜ੍ਹਾ ਜਿਹਾ ਆਪਾਂ ਕਹਿ ਸਕਦੇ ਹਾਂ, ਕਿਉਂਕਿ ਹਾਲੇ ਤਾਂ ਚਲੋ ਕੁਦਰਤੀ ਆ ਛਿਟਪੁਟ ਬਾਰਿਸ਼ ਹੋ ਗਈ ਪੰਜਾਬ ਦੇ ਵਿੱਚ, ਉਹਦਾ ਥੋੜ੍ਹਾ ਮੌਸਮ ਠੀਕ ਚੱਲ ਰਿਹਾ। ਜੇਕਰ ਸੜਦੀ ਪੈਲੀ ਹੁੰਦੀ ਜਾਂ ਜ਼ਮੀਨ ਹੁੰਦੀ ਤਾਂ ਪਾਣੀ ਇੱਥੇ ਕਢਾਉਣਾ ਹੋਰ ਔਖਾ ਹੋ ਜਾਣਾ ਸੀ। ਬਾਕੀ ਇਹਦੇ ਨਾਲ ਥੋੜ੍ਹੇ ਕਿਸਾਨਾਂ ਨੂੰ ਇੱਕ ਦਿੱਕਤ ਆ ਸਕਦੀ, ਜਿਵੇਂ ਕਿ ਤੁਸੀਂ ਗੱਲ ਕੀਤੀ ਹੈ ਮਜ਼ਦੂਰਾਂ ਦੀ, ਉਹ ਮਜ਼ਦੂਰ ਗਏ ਹੋਏ ਨੇ ਇੱਕਦਮ, ਕਿਉਂਕਿ ਘਰਾਂ ਚੋਂ ਜਦੋਂ ਚਲਾ ਜਾਂਦਾ ਤੇ ਹਾਲੇ ਲੇਟੈਸਟ 20-25 ਦਿਨ ਹੀ ਤੇ ਆਪਾਂ ਨੂੰ ਜੰਗ ਵਾਲੇ ਸਮੱਸਿਆ ਨੂੰ ਹੋਏ ਨੇ ਔਰ ਉਹ ਹਾਲੇ ਵਾਪਸ ਨਹੀਂ ਆਏ ਪੂਰੇ। ਔਰ ਤਿੰਨ ਜ਼ੋਨ ਹੋਣ ਕਰਕੇ ਚਲੋ ਇਹ ਹੋ ਸਕਦਾ ਵੀ ਥੋੜ੍ਹਾ ਦਬਾਅ ਘੱਟ ਪਵੇ, ਕਿਉਂਕਿ 5-5 ਦਿਨ ਦਾ ਫਰਕ ਪੈ ਗਿਆ। 5 ਦਿਨਾਂ ਦੇ ਵਿੱਚ ਜ਼ਿਆਦਾ ਨਹੀਂ ਤੇ ਮੈਨੂੰ ਲੱਗਦਾ ਹੈ 40-45% ਬਿਜਾਈ ਇੱਕ ਇੱਕ ਜ਼ੋਨ 'ਚ ਹੋ ਜਾਣੀ ਹੈ ਜੀ।
ਹਾਂ ਜੀ ਹਾਂ, ਜਿਹੜੇ ਉਹ ਜ਼ੋਨ 'ਚੋਂ ਬੰਦੇ ਫ੍ਰੀ ਹੋ ਜਾਣਗੇ, ਉਹ ਅਗਲੇ ਜ਼ੋਨ ਨੂੰ ਕਵਰ ਕਰੀ ਜਾਣਗੇ।
ਕਵਰ ਕਰੀ ਜਾਣਗੇ।
ਉਸੇ ਤਰ੍ਹਾਂ ਹੀ ਲਾਈਟ ਦਾ ਹੈਗਾ, ਲਾਈਟ ਦਾ ਵੀ ਜਿੱਥੇ ਦਬਾਅ ਘੱਟ ਜੂਗਾ ਉੱਥੇ ਅੱਗੋਂ ਮਤਲਬ ਕਿ ਅਗਲੇ ਏਰੀਏ 'ਚ ਲਾਈਟ ਜ਼ਿਆਦਾ ਦਿੱਤੀ ਜਾਊਗੀ। ਵੈਸੇ ਤਾਂ ਗੌਰਮੈਂਟ ਕਹਿੰਦੇ ਸਾਡੇ ਕੋਲ ਸਰਪਲਸ ਹੈ ਲਾਈਟ, ਕੋਈ ਦਿੱਕਤ ਨਹੀਂ ਆਉਣ ਦਿੰਦੇ।
ਬਾਕੀ ਵੀਰ ਜੀ, ਕਈ ਕਿਸਾਨਾਂ ਦਾ ਲਾ ਲਓ ਜਾਂ ਕਈ ਹੋਰ ਜਨਰਲ ਲੋਕਾਂ ਦਾ ਵੀ ਇੱਕ ਸਵਾਲ ਸੀ ਕਿ ਜਦੋਂ ਪਿੱਛੇ 15 ਜੂਨ ਤੋਂ ਸ਼ੁਰੂ ਹੁੰਦੀ ਸੀ ਔਰ ਇਹ ਸਰਕਾਰ ਨੇ ਥੋੜ੍ਹਾ ਟਾਈਮ 'ਚ ਰਿਬੇਟ ਕਿਉਂ ਦਿੱਤਾ, ਛੇਤੀ ਕਿਉਂ ਬਿਜਾਈ ਕੀਤੀ? ਉਹਦੇ ਪਿੱਛੇ ਤੁਹਾਨੂੰ ਦੱਸ ਦਈਏ ਕਾਰਨ ਜੋ ਸਰਕਾਰ ਦਾ ਕਹਿਣਾ ਹੈ, ਸਰਕਾਰ ਦਾ ਕਹਿਣਾ ਹੈ ਕਿ ਜੇ ਆਪਾਂ ਜਲਦੀ ਬੀਜਦੇ ਹਾਂ ਤਾਂ ਥੋੜ੍ਹਾ, ਕਿਉਂਕਿ ਕਟਾਈ ਵੀ ਛੇਤੀ ਹੋ ਜਾਂਦੀ ਹੈ, ਉਦੋਂ ਅਕਤੂਬਰ ਦੇ ਵਿੱਚ ਜਾ ਕੇ ਵੀ ਮੌਸਮ ਥੋੜ੍ਹਾ ਕਈ ਵਾਰੀ ਡਗਮਗਾ ਜਾਂਦਾ, ਬੱਦਲਵਾਈ ਵੀ ਹੋ ਜਾਂਦੀ ਹੈ ਔਰ ਮੌਸਮ ਠੰਡਾ ਹੋ ਜਾਂਦਾ ਹੈ ਔਰ ਠੰਡੇ ਮੌਸਮ 'ਚ ਥੋੜ੍ਹੀ ਜਿਹੀ ਜੀਰੀ ਛੇਤੀ ਪੱਕਦੀ ਨਹੀਂ ਜੀ।
ਪੱਕਦੀ ਨਹੀਂ। ਉਹਦੇ 'ਚ ਇੱਕ ਮੇਨ ਪ੍ਰੋਬਲਮ ਇਹ ਵੀ ਆਉਂਦੀ ਹੈ, ਜਿਹੜਾ ਮੋਇਸਚਰ ਆ ਉਹ ਘਟਦਾ ਨਹੀਂ ਗਾ।
ਬਿਲਕੁਲ।
ਉਹ ਵੱਧ ਰਹਿੰਦਾ ਗਾ। ਵੱਧ ਰਹਿਣ ਕਰਕੇ ਉਦੋਂ ਵੇਚਣ ਦੀ ਬਹੁਤ ਦਿੱਕਤ ਆਉਂਦੀ ਹੈ। ਜੇ ਹੁਣ ਤੁਸੀਂ 15 ਦਿਨ ਪਹਿਲਾਂ ਬਿਜਾਈ ਹੋ ਜਾਊਗੀ ਤਾਂ ਉਹਦੀ 15 ਦਿਨ ਪਹਿਲਾਂ ਪੱਕਣ ਨਾਲ ਉਹਦਾ ਮੋਇਸਚਰ ਨੂੰ ਅਸੀਂ ਵੱਧ ਟਾਈਮ ਤੱਕ ਵੀ ਖੜ੍ਹਾ ਰੱਖ ਸਕਦੇ ਤਾਂ ਕਿ ਉਹਦਾ ਮੋਇਸਚਰ ਘਟ ਜੇ, ਤਾਂ ਕਿ ਸਾਨੂੰ ਦਿੱਕਤ ਨਾ ਆਵੇ।
ਬਿਲਕੁਲ, ਤੇ ਇਹੀ ਸਰਕਾਰ ਦਾ ਵੀ ਕਹਿਣਾ ਸੀ ਔਰ ਇਸ ਗੱਲ ਨੂੰ ਜ਼ਿਮੀਂਦਾਰ ਵੀ, ਕਿਸਾਨ ਵੀ ਮਹਿਸੂਸ ਕਰਦਾ ਹੈ ਕਿ ਬਿਲਕੁਲ ਠੀਕ ਹੈ, ਜੇਕਰ ਬਿਜਾਈ ਛੇਤੀ ਹੁੰਦੀ ਹੈ ਤਾਂ ਨੈਚੁਰਲੀ ਗੱਲ ਹੈ ਕਿ ਉਹ ਫਸਲ ਆਟੋਮੈਟਿਕ 10-15 ਦਿਨ ਪਹਿਲਾਂ ਹੀ ਪੱਕੇਗੀ।
ਹਾਂਜੀ।
ਔਰ ਇਹਦੇ ਨਾਲ ਅਸੀਂ ਜੇ ਹੋਰ ਗੱਲ ਕਰੀਏ ਇਹ ਵਾਤਾਵਰਨ ਦੀ, ਜੇਕਰ ਸਾਡੀ ਬਿਜਾਈ ਇਸ ਤਰ੍ਹਾਂ ਹੋ ਜਾਂਦੀ ਤੇ ਜਿਹੜੀਆਂ ਹਨੇਰੀਆਂ ਵਗੈਰਾ ਚੱਲਦੀਆਂ ਨੇ ਜੀ, ਜਦੋਂ ਖਾਲੀ ਜ਼ਮੀਨ ਹੁੰਦੀ ਤੇ ਵੀਰ ਜੀ ਉਹਨਾਂ ਤੋਂ ਧੂੜ ਮਿੱਟੀ ਬਹੁਤ ਉੱਡ ਕੇ ਜਿਹੜੀ ਕਿ ਡਸਟ ਘਰਾਂ 'ਚ, ਡੇਰਿਆਂ ਤੇ ਜਾਂ ਪਿੰਡਾਂ 'ਚ ਜਾਂ ਸ਼ਹਿਰਾਂ ਦੇ ਵਿੱਚ ਆਉਂਦੀ ਏ, ਉਹ ਮਿੱਟੀ ਦਾ ਅਪਰਦਨ ਹੋ ਜਾਂਦਾ, ਉਹਦੇ 'ਚ ਕਈ ਜ਼ਰੂਰੀ ਕਣ ਨੇ ਜਿਹੜੇ ਉੱਠ ਕੇ ਚਲੇ ਜਾਂਦੇ ਨੇ ਜੀ।
ਹਾਂਜੀ ਹਾਂਜੀ।
ਔਰ ਜਦੋਂ ਕਰ ਇਹਨਾਂ ਦਿਨਾਂ ਦੇ ਵਿੱਚ ਹਾਲੀ ਹਨੇਰੀਆਂ ਦਾ ਮੌਸਮ ਆਮ ਤੌਰ ਤੇ ਜੂਨ ਦੇ ਵਿੱਚ ਵੀ ਰਹਿੰਦਾ ਹੈ, ਔਰ ਜੇਕਰ ਸ਼ੁਰੂ ਤੋਂ ਜੂਨ ਤੋਂ ਜੇ ਫਸਲ ਆਪਣੀ ਬਿਜਾਈ ਹੋ ਜਾਂਦੀ ਏ ਇਹ ਝੋਨੇ ਦੀ, ਤਾਂ ਉਹਦੇ ਨਾਲ ਹਨੇਰੀਆਂ ਤੇ ਚੱਲਣਗੀਆਂ ਬਿਲਕੁਲ, ਉਹ ਤੇ ਕੁਦਰਤੀ ਨੇਚਰਲੀ ਜੋ ਹੋਣਗੀਆਂ, ਲੇਕਿਨ ਉਹਦੇ ਨਾਲ ਜੋ ਮਿੱਟੀ ਦਾ ਕਟਾਅ ਹੈ, ਜੋ ਮਿੱਟੀ ਦੇ ਕਣ ਨੇ ਜ਼ਰੂਰੀ, ਉਹ ਨਹੀਂ ਜਾਣਗੇ ਔਰ ਆਮ ਲੋਕਾਂ ਨੂੰ ਵੀ ਮਿੱਟੀ ਤੋਂ, ਧੂੜ ਤੋਂ ਰਾਹਤ ਮਿਲ ਜਾਂਦੀ। ਕਿਉਂਕਿ ਤੁਸੀਂ ਨੋਟ ਕੀਤਾ ਹੋਣਾ ਕਿ ਜਦੋਂ ਵੀ ਹਨੇਰੀਆਂ ਚੱਲਦੀਆਂ ਨੇ ਤਾਂ ਬਹੁਤ ਜ਼ਿਆਦਾ ਮਿੱਟੀ ਆਉਂਦੀ ਹੈ। ਮਿੱਟੀ ਉਦੋਂ ਆਉਂਦੀ ਜਿੰਨਾ ਚਿਰ ਫਸਲ ਨਹੀਂ ਲੱਗੀ। ਜਦੋਂ ਵੀਰ ਜੀ ਫਸਲ ਲੱਗ ਜਾਂਦੀ ਹੈ,
ਫਿਰ ਮਿੱਟੀ ਨੇ ਕਿੱਥੋਂ ਆਉਣਾ ਜੀ? ਫਿਰ ਪਾਣੀ ਨਾਲ ਸਾਰੀ ਗਿੱਲੀ ਗਿੱਲੀ ਮਿੱਟੀ ਕਦੇ ਉੱਡਦੀ ਨਹੀਂ ਨਾ ਹੁੰਦੀ।
ਤਾਂ ਇੱਕ ਤੁਹਾਡੇ ਨਾਲ ਅਸੀਂ ਹੋਰ ਵੀ ਜ਼ਰੂਰੀ ਦੋਸਤੋ ਗੱਲ ਕਰਨ ਲੱਗੇ ਹਾਂ ਕਿ ਆਮ ਤੌਰ ਤੇ ਖੇਤੀ ਕਰਦੇ ਹਾਂ ਤੇ ਅਸੀਂ ਸਾਡਾ ਬਹੁਤਾ ਅਸੀਂ ਸਵਾਰਥ ਨੂੰ ਹੀ ਲੈ ਕੇ ਚੱਲਦੇ ਹਾਂ ਕਿ ਸਾਡਾ ਜੋ ਝਾੜ ਹੈ ਵੱਧ ਜਾਵੇ, ਜਾਂ ਅਸੀਂ ਵੱਧ ਤੋਂ ਵੱਧ ਉਹਨੂੰ ਖਾਦਾਂ ਪਾਉਂਦੇ ਹਾਂ, ਉਹਨੂੰ ਦਵਾਈਆਂ ਦਾ ਛਿੜਕਾਓ ਕਰਦੇ ਹਾਂ ਕਿ ਸਾਡੀ ਜਿੰਨੀ ਵੀ ਸਾਡੀ ਪ੍ਰੋਡਕਸ਼ਨ ਹੈ ਵੱਧ ਜਾਵੇ। ਜੇਕਰ ਆਪਣੀ 80 ਮਣ ਨਿਕਲੀ ਹੈ ਤਾਂ 90 ਨਿਕਲ ਜਾਵੇ ਜਾਂ 90 ਵਾਲੀ 100 ਨਿਕਲ ਜਾਵੇ, ਇਸ ਤਰ੍ਹਾਂ ਕਰਕੇ ਸਾਡੇ ਹੁੰਦੇ ਨੇ। ਤਾਂ ਸਾਡੇ ਵੀਰ ਜੀ ਹੋਰਾਂ ਦੇ ਕੋਲ ਕੁਝ ਪ੍ਰੋਡਕਟ ਨੇ, ਉਹਨਾਂ ਬਾਰੇ ਮਾੜਾ ਜਿਹਾ ਛੋਟੇ ਸ਼ਬਦਾਂ 'ਚ ਅਸੀਂ ਤੁਹਾਨੂੰ, ਹਾਲਾਂਕਿ ਸਾਡਾ ਇਹ ਪ੍ਰੋਗਰਾਮ ਪ੍ਰੋਡਕਟ ਵੇਚਣ ਦਾ ਨਹੀਂ ਹੈਗਾ, ਅਸੀਂ ਆਮ ਹੀ ਕਿਸਾਨਾਂ ਦੇ ਤੌਰ ਤੇ ਗੱਲ ਕਰ ਰਹੇ ਸੀ। ਉਹ ਸਾਡੇ ਕੋਲ ਖੇਤੀ ਦੇ ਆਰਗੈਨਿਕ ਖਾਦਾਂ ਨੇ ਜਿਨ੍ਹਾਂ ਨਾਲ ਤੁਸੀਂ ਕੀ ਬਿਨਾਂ ਜ਼ਹਿਰ ਦੀ ਖੇਤੀ ਕਰ ਸਕਦੇ ਹੋ। ਵੀਰ ਜੀ, ਇਹਦੇ ਬਾਰੇ ਦੱਸੋ ਤੁਸੀਂ ਵਿਸਤਾਰ ਨਾਲ।
ਹਾਂਜੀ ਵੀਰ ਜੀ, ਆਪਣੇ ਕੋਲ ਜਿਹੜੀਆਂ ਇਹ ਦਵਾਈਆਂ ਨੇ, ਇਹਨਾਂ ਦੇ ਵਿੱਚ ਕੈਮੀਕਲ ਨਹੀਂ ਹੈਗਾ ਬਿਲਕੁਲ ਵੀ ਕਿਸੇ ਤਰ੍ਹਾਂ ਦਾ ਵੀ। ਇਹ ਆਰਗੈਨਿਕ ਨੇ ਔਰ ਜਿਸ ਤਰ੍ਹਾਂ ਨਿੰਮ ਦਾ ਤੇਲ ਹੋਰ ਵਗੈਰਾ ਵਗੈਰਾ ਤੋਂ ਬਣੀਆਂ ਹੋਈਆਂ ਨੇ ਇਹ। ਇਹਨਾਂ ਦਾ ਫਾਇਦਾ ਇਹ ਹੈ ਵੀ ਤੁਹਾਡਾ ਖਾਣ ਪੀਣਾ ਜਿਹੜਾ ਸਹੀ ਰਹੂਗਾ, ਤੁਹਾਨੂੰ ਬਿਮਾਰੀਆਂ ਘੱਟ ਲੱਗਣਗੀਆਂ, ਕਿਉਂਕਿ ਜਦੋਂ ਅਸੀਂ ਆਰਗੈਨਿਕ ਚੀਜ਼ਾਂ ਖਾਵਾਂਗੇ, ਉਹਦੇ 'ਚ ਰੇਹ ਸਪਰੇਅ ਨਹੀਂ ਹੋਊਗਾ, ਤਾਂ ਸਾਡੇ ਸਰੀਰ ਦੇ ਵਿੱਚ ਜ਼ਿਆਦਾ ਜ਼ਹਿਰ ਨਹੀਂ ਜਾਊਗੀ। ਜਦੋਂ ਜ਼ਹਿਰ ਨਹੀਂ ਜਾਊਗੀ ਤਾਂ ਫਿਰ ਸਾਡਾ ਸਰੀਰ ਜਲਦੀ ਬਿਮਾਰ ਨਹੀਂ ਹੋਊਗਾ ਤੇ ਸਰੀਰ ਸਾਡਾ ਤਾਕਤਵਰ ਰਹੂਗਾ।
ਤੇ ਅਸੀਂ ਦੋਸਤੋ ਇਹ ਤੁਹਾਨੂੰ ਦੱਸ ਦਈਏ ਕਿ ਸਾਡੇ ਵੀਰ ਜੀ ਹੋਰੀਂ ਇਹਨਾਂ ਦੇ ਕੋਲ ਜੋ ਉਸ ਕੰਪਨੀ ਦੇ ਪ੍ਰੋਡਕਟਸ ਨੇ, ਅਸੀਂ ਕਈ ਜ਼ਿਮੀਂਦਾਰਾਂ ਨੂੰ ਇਹ ਪ੍ਰੋਡਕਟ ਸੇਲ ਕਰ ਚੁੱਕੇ ਹਾਂ ਔਰ ਬਹੁਤ ਵਧੀਆ ਪਿੱਛੇ ਕਣਕ ਦੇ ਵਿੱਚ ਵੀ ਰਿਜ਼ਲਟ ਆਪਾਂ ਲਿਆ ਜੀ।
ਅਸੀਂ ਕਣਕ ਦੇ ਵਿੱਚ ਰਿਜ਼ਲਟ ਲਿਆ ਜੀ। ਸਾਡੇ ਕੋਲ ਉਹ ਸਰਦਾਰ ਜੀ ਵੀ ਹੈਗੇ ਆ, ਬਕਾਇਦਾ ਉਹਨਾਂ ਦੀ ਵੀਡੀਓ ਬਣਾ ਕੇ ਉਹਨਾਂ ਨੇ ਸਾਨੂੰ ਦਿੱਤੀ ਆ। ਉਹਦੇ 'ਚ ਅਸੀਂ ਬਿਨਾਂ ਡੀਏਪੀ ਤੋਂ ਔਰ ਬਿਨਾਂ ਯੂਰੀਏ ਤੋਂ ਜਿਹੜਾ ਵਧੀਆ ਝਾੜ ਨਾਲ ਉਹਨਾਂ ਨੇ ਕਣਕ ਲੈਤੀ ਹੈ ਜੀ। ਉਹਨਾਂ ਨੇ ਆਪਣੇ ਖਾਣ ਵਾਸਤੇ ਕਰੀ ਸੀ, ਬਹੁਤ ਵਧੀਆ ਰਿਜ਼ਲਟ ਨੇ। ਹੁਣ ਵੀ ਅਸੀਂ ਝੋਨੇ ਦੀ ਪਨੀਰੀ ਦੇ ਵਿੱਚ ਵੀ ਕਾਫੀ ਕਿਸਾਨਾਂ ਨੂੰ ਇਹ ਚੀਜ਼ ਦਿੱਤੀ ਹੈ ਤੇ ਉਹਦਾ ਰਿਜ਼ਲਟ ਬਹੁਤ ਵਧੀਆ ਆਇਆ ਗਾ। ਪੀਲੀ ਪੈ ਜਾਂਦੀ ਹੈ ਪਨੀਰੀ ਜਾਂ ਪਨੀਰੀ ਕਿਸੇ ਦੀ ਗਰੋਥ ਨਹੀਂ ਕਰਦੀ। ਸਾਡੇ ਕੋਲ ਗਰੋਥ ਵਾਲੇ ਸਾਰੇ ਪ੍ਰੋਡਕਟ ਬਹੁਤ ਵਧੀਆ ਪ੍ਰੋਡਕਟ ਨੇ ਗਰੋਥ ਵਾਸਤੇ, ਜੋ ਕਿ ਬਾਹਲੇ ਮਹਿੰਗੇ ਵੀ ਨਹੀਂ ਹੈਗੇ, ਰੇਟ ਵੀ ਠੀਕ ਹੈ ਉਹਨਾਂ ਦਾ।
ਔਰ ਸਭ ਤੋਂ ਵੱਡੀ ਗੱਲ ਹੈ ਕਿ ਕੁਦਰਤੀ ਜਿਹੜੀ ਅਸੀਂ ਖੇਤੀ ਕਰਦੇ ਹਾਂ, ਜਿਹਦੇ ਵਿੱਚ ਜ਼ਹਿਰ ਮੁਕਤ ਖੇਤੀ ਕਹਿ ਸਕਦੇ ਹਾਂ ਉਹਨੂੰ, ਉਹਦੇ ਨਾਲ ਅਸੀਂ ਆਪਣੀ ਸਾਡੀ ਖੇਤੀ ਵੀ ਹੋ ਜਾਂਦੀ ਹੈ ਔਰ ਅਸੀਂ ਜਿਹੜੇ ਪ੍ਰੋਡਕਟ ਵੇਚਦੇ ਹਾਂ ਉਹਨੂੰ ਖਾ ਕੇ ਜੋ ਚੌਲ ਖਾਏਗਾ ਜਾਂ ਜੋ ਵੀ ਸਾਡੇ ਫਸਲ ਦੀ ਜੋ ਪ੍ਰੋਡਕਸ਼ਨ ਹੋਏਗੀ ਉਹ ਲਏਗਾ, ਉਹ ਵੀ ਮੇਰੇ ਖਿਆਲ 'ਚ ਬਿਮਾਰੀਆਂ ਤੋਂ ਮੁਕਤ ਰਹੇਗਾ, ਵੀ ਇੱਕ ਬੜਾ ਵੱਡਾ ਪੁੰਨ ਦਾ ਕੰਮ ਹੋਵੇਗਾ।
ਇਹ ਖੇਤ ਦੀ ਸ਼ਕਤੀ ਵਧਾਉਂਦੀ ਹੈ, ਖੇਤ ਦੇ ਵਿੱਚ ਮਤਲਬ ਕਿ ਜਿਹੜੇ ਗੰਡੋਏ ਵਗੈਰਾ ਪੈਦਾ ਕਰਦੀ ਹੈ। ਜਿਹੜੀ ਸਾਡੀ ਖੇਤ ਦੇ ਵਿੱਚ ਹੁਣ ਮਤਲਬ ਕਿ ਜ਼ਹਿਰਾਂ ਪਾ ਪਾ ਕੇ ਆਪਾਂ ਖੇਤ ਦੀ ਉਪਜਾਊ ਸ਼ਕਤੀ ਘਟ ਰਹੀ ਹੈ।
ਬਿਲਕੁਲ।
ਹੁਣ ਜਿਹੜੀ ਉਪਜਾਊ ਸ਼ਕਤੀ ਹੈ ਸਾਡੀ, ਉਹ ਜਿੰਨੀ ਜ਼ਹਿਰ ਪਾ ਦਿੰਦੇ ਹਾਂ ਉਹਦੇ ਹਿਸਾਬ ਨਾਲ ਹੀ ਹੈ, ਕਿਉਂਕਿ ਸਾਡਾ ਇੱਕ ਅਮਲੀ ਵਾਲਾ ਕੰਮ ਹੋ ਗਿਆ ਜ਼ਮੀਨ ਦਾ। ਇਹ ਉਸ ਚੀਜ਼ ਤੋਂ ਜ਼ਮੀਨ ਨੂੰ ਸਾਡੀ ਨੂੰ ਰਾਹਤ ਦੇਊਗੀ ਔਰ ਉਹ ਅਮਲੀਪਣਾ ਜ਼ਮੀਨ ਦਾ ਘਟੂਗਾ ਔਰ ਆਉਣ ਵਾਲੇ ਟਾਈਮ ਦੇ ਵਿੱਚ ਸਾਨੂੰ ਬਿਨਾਂ ਰੇਹਾਂ ਸਪਰੇਆਂ ਤੋਂ ਖੇਤੀ ਕਰਨ ਦਾ ਬਹੁਤ ਵਧੀਆ ਮੌਕਾ ਮਿਲੂਗਾ ਤੇ ਉਹਦੇ ਨਾਲ ਸਾਡਾ ਜਿਹੜਾ ਸਿਹਤ ਹੈ ਠੀਕ ਰਹੂਗੀ। ਸਾਡੇ ਜਿਹੜੇ ਪ੍ਰੋਡਕਟ ਹੈ, ਅੱਜ ਕੱਲ੍ਹ ਬਹੁਤ ਮੰਗ ਹੈ ਔਰਗੈਨਿਕ ਚੀਜ਼ਾਂ ਦੀ। ਹਰੇਕ ਬੰਦਾ ਚਾਹੁੰਦਾ ਵੀ ਮੈਂ ਬਿਨਾਂ ਰੇਹ ਸਪਰੇਅ ਤੋਂ, ਬਿਨਾਂ ਉਹ ਤੋਂ ਜ਼ਹਿਰ ਤੋਂ ਚੀਜ਼ ਖਾਵਾਂ ਤੇ ਬਹੁਤ ਵਧੀਆ ਰੇਟ ਨਾਲ ਵੀ ਵਿਕ ਜਾਂਦੀ ਹੈ ਤੇ ਕਿਸਾਨਾਂ ਨੂੰ ਕਾਫੀ ਫਾਇਦਾ ਲੈ ਰਹੇ ਆ ਕਿਸਾਨ ਇਸ ਚੀਜ਼ ਦਾ।
ਦੋਸਤੋ, ਜੇ ਗੱਲ ਕਰੀਏ, ਅਸੀਂ ਤੁਹਾਨੂੰ ਇਹ ਵੀ ਦੱਸ ਦਿੰਦੇ ਹਾਂ ਕਿ ਜੇ ਤੁਸੀਂ ਇਹ ਸਾਰੇ ਕੁਝ ਵੇਖਣਾ ਚਾਹੋ ਤਾਂ ਅਸੀਂ ਜਿਹੜੇ ਕਿਸਾਨਾਂ ਨੂੰ ਇਹ ਪ੍ਰੋਡਕਟ ਵੇਚੇ ਨੇ, ਬਕਾਇਦਾ ਰਿਜ਼ਲਟ ਲੈਣ ਤੋਂ ਬਾਅਦ ਅਸੀਂ ਉਹਨਾਂ ਨਾਲ ਇੰਟਰਵਿਊਜ਼ ਵੀ ਕੀਤੀਆਂ ਨੇ, ਉਹਨਾਂ ਦੇ ਖੇਤ ਵਿੱਚ ਜਾ ਕੇ ਕੀਤੀਆਂ ਨੇ, ਫਸਲ ਵੀ ਦਿਖਾਈ ਹੈ, ਫਸਲ ਦੇ ਝਾੜ ਬਾਰੇ ਵੀ ਦੱਸਿਆ ਹੈ। ਜੇਕਰ ਤੁਸੀਂ ਇਹ ਪੂਰੀ ਜਾਣਕਾਰੀ ਲੈਣੀ ਹੋਏਗੀ ਤਾਂ ਸਾਡੇ ਚੈਨਲ ਨੂੰ ਸਕਰੋਲ ਕਰ ਸਕਦੇ ਹੋ। ਤੁਸੀਂ ਸਾਡੇ ਚੈਨਲ ਤੇ ਜਦੋਂ ਜਾਓਗੇ ਤਾਂ ਬਹੁਤ ਸਾਰੀਆਂ ਵੀਡੀਓ, ਤਿੰਨ ਚਾਰ ਵੀਡੀਓ ਸਾਡੀਆਂ ਇਸ ਤਰ੍ਹਾਂ ਦੀਆਂ ਬਣੀਆਂ ਹੋਈਆਂ ਨੇ ਜਿਹੜੀਆਂ ਕਿ ਕਿਸਾਨਾਂ ਨੇ ਆਪਣੀ ਬਿਲਕੁਲ ਖੁਸ਼ੀ ਜ਼ਾਹਰ ਕੀਤੀ ਹੈ। ਇੱਕ ਅਸੀਂ ਬਾਗ ਦੇ ਵਿੱਚ ਵੀ ਸਪਰੇਅ ਕਰਾਈ ਸੀ ਵੀਰ ਜੀ, ਉਹ ਵੀ ਦੱਸਿਓ।
ਹਾਂ, ਅੰਬਾਂ ਦੇ ਉੱਤੇ ਸਪਰੇਅ ਕਰਾਈ ਸੀ ਆਪਾਂ ਜੀ। ਜਿਹੜੇ ਅੰਬਾਂ ਦਾ ਬੂਰ ਝੜਦਾ ਹੈਗਾ, ਉਹਦੇ ਜੜ 'ਚ ਵੀ ਪਵਾਈ ਸੀ, ਉਹਦੇ ਉੱਪਰ ਵੀ ਸਪਰੇਅ ਕਰਾਈ ਸੀ। ਬੜਾ ਵਧੀਆ ਉਹਦਾ ਰਿਜ਼ਲਟ ਆਇਆ ਹੈਗਾ, ਬੂਰ ਬਿਲਕੁਲ ਨਹੀਂ ਝੜਿਆ ਤੇ ਉਸ ਤੋਂ ਬਾਅਦ ਹੁਣ ਬੜੇ ਵਧੀਆ ਅੰਬ ਲੱਗੇ ਹੋਏ ਆ। ਉਹਦੀ ਵੀ ਕਦੇ ਤੁਹਾਨੂੰ ਵੀਡੀਓ ਪਾਵਾਂਗੇ, ਚੈਨਲ ਤੇ ਦੇਖਿਓ।
ਔਰ ਜੇਕਰ ਗੱਲ ਕਰੀਏ ਨਾ ਜੀ ਆਪਾਂ ਫਲ ਫਰੂਟ ਦੇ ਪੌਦਿਆਂ ਦੀ, ਤੇ ਇਹਦੇ ਵਿੱਚ ਵੀ ਔਰ ਆਮ ਤੌਰ ਤੇ ਆਪਣੇ ਵਿੱਚ ਜ਼ਿਹਨ ਵਿੱਚ ਆ ਜਾਂਦਾ ਕਿ ਤੁਸੀਂ ਸਪਰੇਅ ਕਰਾਈ ਸੀ, ਕਰਾਈ ਸਪਰੇਅ ਹੀ ਹੈ, ਲੇਕਿਨ ਉਹ ਸਪਰੇਅ ਵੀ ਐਸੀ ਹੈ ਕਿ ਜਿਹੜੀ ਨੁਕਸਾਨਦਾਇਕ ਕੋਈ ਨਹੀਂ। ਤੁਸੀਂ ਤੁਰੰਤ ਵੀ ਕੋਈ ਚੀਜ਼ ਜੋ ਸਪਰੇਅ ਕੀਤੀ ਤਾਂ ਉੱਤੋਂ ਲੈ ਲਓਗੇ ਤਾਂ ਉਹ ਵੀ ਮੇਰੇ ਖਿਆਲ ਕੋਈ ਹੈਲਥ ਵਾਸਤੇ ਨੁਕਸਾਨਦਾਇਕ ਨਹੀਂ।
ਸਾਡੇ ਕੋਲੇ ਇਦਾਂ ਦੀ ਸਪਰੇਅ ਪਈ ਆ ਜੀ, ਮਤਲਬ ਕਿ ਹੈ ਸਪਰੇਅ ਹੈ ਕਹਿਣ ਨੂੰ, ਅਗਰ ਖੇਤ 'ਚ ਕਰੋਗੇ ਤਾਂ ਸੁੰਡੀਆਂ ਮਾਰੂਗੀ। ਜੇ ਮਤਲਬ ਚਲੋ ਹੈ ਤਾਂ ਇੱਕ ਹਾਸੇ ਮਜ਼ਾਕ ਵਾਲੀ ਗੱਲ ਵੀ ਹੋ ਸਕਦੀ ਹੈ, ਗੱਲ ਸੋਹਣੀ ਵੀ ਲੱਗਣੀ, ਪਰ ਜੇ ਤੁਸੀਂ ਉਹਨੂੰ ਸਿਰ ਦੇ ਵਿੱਚ ਵੀ ਲਾ ਦਿੰਦੇ ਹੋ ਤਾਂ ਸਿਰ ਦੀਆਂ ਜੂਆਂ ਵੀ ਮਾਰ ਦਿੰਦੀ ਆ ਉਹ, ਨੁਕਸਾਨ ਨਹੀਂ ਕਰਦੀ ਬੰਦੇ ਦਾ। ਸਪਰੇਅ ਔਰਗੈਨਿਕ ਸਪਰੇਅ ਆ।
ਸੋ ਦੋਸਤੋ, ਸਾਨੂੰ ਇਹੋ ਜਿਹੇ ਪ੍ਰੋਡਕਟਾਂ ਵਾਸਤੇ ਵੀ ਅੱਗੇ ਆਉਣਾ ਚਾਹੀਦਾ ਹੈ ਤੇ ਜੋ ਖੇਤੀ ਜਿਸ ਤਰ੍ਹਾਂ ਸਰਕਾਰ ਨਾਲ ਰਲ ਮਿਲ ਕੇ ਔਰ ਆਪਾਂ ਸਾਰੇ ਸਹੀ ਤਰੀਕੇ ਨਾਲ ਖੇਤੀਆਂ ਨੂੰ ਅਪਣਾਈਏ। ਔਰ ਇੱਕ ਹੋਰ ਜਾਂਦੇ ਜਾਂਦੇ ਮੇਰਾ ਸੁਜੈਸ਼ਨ ਹੈ ਕਿ ਚਲੋ ਆਪਾਂ ਜ਼ਿਮੀਂਦਾਰ ਕਿੱਤੇ ਨਾਲ ਆਪਾਂ ਵੀ ਸੰਬੰਧਿਤ ਹੀ ਹਾਂ। ਮੈਂ ਚਾਹੁੰਦਾ ਕਿ ਜੇਕਰ ਆਪਾਂ ਵੱਧ ਤੋਂ ਵੱਧ, ਅੱਜ ਕੱਲ੍ਹ ਦੇਖੋ ਨੈੱਟ ਦੇ ਉੱਤੇ ਜਾਂ YouTube ਤੇ ਜਾਂ ਹੋਰ ਬਹੁਤ ਸਾਰੇ ਥਾਵਾਂ ਤੇ ਖੇਤੀ ਵਾਸਤੇ ਬਹੁਤ ਤਰ੍ਹਾਂ ਦੇ ਉਪਰਾਲੇ ਹੋਏ ਪਏ ਨੇ, ਜਿਹਨੂੰ ਫਸਲੀ ਚੱਕਰ ਕਹਿ ਸਕਦੇ ਹਾਂ। ਔਰ ਜੇ ਹੋ ਸਕੇ ਆਪਾਂ ਥੋੜ੍ਹਾ ਥੋੜ੍ਹਾ ਫਸਲ ਚੱਕਰ ਵੱਲ ਨੂੰ ਵੀ ਆਪਾਂ ਨੂੰ ਵਧਣਾ ਚਾਹੀਦਾ, ਤਾਂ ਕਿ ਆਪਾਂ ਜੇਕਰ ਇੱਕ ਫਸਲ ਦੀ ਕੋਈ ਕਿਸੇ ਵੇਲੇ ਮਾਰ ਵੀ ਪੈਂਦੀ ਹੈ ਤਾਂ ਘੱਟੋ ਘੱਟ ਸਾਡਾ ਦੂਜਾ ਫਸਲ।
ਹਾਂਜੀ, ਫਸਲਾਂ ਸਾਰੇ ਤਰ੍ਹਾਂ ਦੀਆਂ ਆਪਾਂ ਨੂੰ ਥੋੜ੍ਹੀਆਂ ਥੋੜ੍ਹੀਆਂ ਕਰਕੇ ਲਾਉਣੀਆਂ ਚਾਹੀਦੀਆਂ ਨੇ। ਇੱਕ ਤਾਂ ਉਹਨਾਂ ਇਹ ਚੈੱਕ ਹੋ ਜੂ ਸਾਡੀ ਜਿਹੜੀ ਜ਼ਮੀਨ ਹੈ ਉਹ ਕਿਹੜੀਆਂ ਕਿਹੜੀਆਂ ਫਸਲਾਂ ਨੂੰ ਜ਼ਿਆਦਾ ਵਧੀਆ ਤਰੀਕੇ ਨਾਲ ਮਤਲਬ ਕਿ ਗਰੋਥ ਦਿੰਦੀ ਹੈ।
ਬਿਲਕੁਲ।
ਤਾਂ ਕਿ ਕੱਲ੍ਹ ਨੂੰ ਅਗਰ ਕੋਈ ਗੱਲਬਾਤ ਹੁੰਦੀ ਹੈ ਤਾਂ ਅਸੀਂ ਉਸ ਫਸਲ ਵੱਲ ਜ਼ਿਆਦਾ ਵਧ ਸਕਦੇ ਹਾਂ ਤੇ ਜਿਵੇਂ ਜਿਵੇਂ ਸਾਡੇ ਕੋਲੇ ਫਸਲਾਂ ਆਉਣਗੀਆਂ, ਉਸ ਤਰੀਕੇ ਨਾਲ ਹੌਲੀ ਹੌਲੀ ਮੰਡੀਕਰਨ ਵੀ ਉਹਦਾ ਹੋ ਜਾਊਗਾ ਤੇ ਉਹਨਾਂ ਚੀਜ਼ਾਂ ਦਾ ਕਾਫੀ ਫਾਇਦਾ ਹੋ ਜਾਊਗਾ। ਜਿਹੜੇ ਮੋਟੇ ਅਨਾਜ ਹੈ, ਅਗਰ ਉਹ ਅਸੀਂ ਖਾਣ ਲੱਗ ਜਾਂਗੇ ਤਾਂ ਜਿਹੜੀਆਂ ਸਾਡੀਆਂ ਕਈ ਬਿਮਾਰੀਆਂ, ਜਿਵੇਂ ਕਿ ਸ਼ੂਗਰ ਹੋ ਗਿਆ, BP ਵਗੈਰਾ ਹੋ ਗਿਆ, ਇਹ ਤੋਂ ਸਾਨੂੰ ਰਾਹਤ ਮਿਲਦੀ ਹੈ। ਜਿਹੜੀ ਕਣਕ ਹੈ, ਕਣਕ ਦੇ ਵਿੱਚ ਗਲੂਕੋਜ਼ ਬਹੁਤ ਜ਼ਿਆਦਾ ਹੁੰਦੀ ਹੈ, ਜਿਸ ਨਾਲ ਸਾਡੇ ਕਾਫੀ ਸਾਡੇ ਮਤਲਬ ਕਿ ਸਟੇਟ ਦੇ ਜਾਂ ਮਤਲਬ ਇੰਡੀਆ ਲੈਵਲ ਦੇ ਬੰਦੇ ਆ, ਉਹ ਕਾਫੀ ਸ਼ੂਗਰ ਦੇ ਮਰੀਜ਼ ਬਣ ਚੁੱਕੇ ਆ, ਜੋ ਕਿ ਬਹੁਤ ਖਤਰਨਾਕ ਹੈ। ਇਸ ਕਰਕੇ ਜਿਹੜੇ ਸਾਡੇ ਮੋਟੇ ਅਨਾਜ ਹੈ, ਉਹ ਸਾਨੂੰ ਖਾਣੇ ਚਾਹੀਦੇ ਆ ਔਰ ਔਰਗੈਨਿਕ ਉਗਾ ਕੇ, ਆਪਦੇ ਖੇਤ 'ਚ ਉਗਾ ਕੇ ਖਾਓਗੇ ਤਾਂ ਤੁਹਾਨੂੰ ਜ਼ਿਆਦਾ ਫਾਇਦਾ ਹੋਊਗਾ।
ਸੋ ਦੋਸਤੋ, ਕੋਸ਼ਿਸ਼ ਕਰਿਓ ਇੱਕ ਵਾਰੀ ਸਾਡੇ ਨਾਲ ਜੁੜਨ ਦੀ। ਤੁਹਾਨੂੰ ਅਸੀਂ ਇਹੋ ਜਿਹੇ ਪ੍ਰੋਡਕਟ ਦੇਵਾਂਗੇ ਜਿਹੜਾ ਪ੍ਰੋਡਕਟ ਤੁਸੀਂ ਘੱਟੋ ਘੱਟ ਸਾਰੇ ਖੇਤ ਵਾਸਤੇ ਨਹੀਂ ਕਰ ਸਕਦੇ ਤਾਂ 1-2 ਏਕੜ 'ਚ ਜਾਂ ਅੱਧੇ ਏਕੜ 'ਚ ਯੂਜ਼ ਕਰਕੇ ਉਹਦਾ ਤੁਸੀਂ ਖੁਦ ਉਹਨੂੰ ਆਪ ਘਰ ਖਾ ਕੇ ਉਸ ਚੀਜ਼ ਨੂੰ ਵੇਖਿਓ, ਤੁਹਾਨੂੰ ਮਹਿਸੂਸ ਹੋਏਗਾ ਕਿ ਅਸੀਂ ਵਾਕਿਆ ਹੀ ਜ਼ਹਿਰ ਮੁਕਤ ਚੀਜ਼ਾਂ ਖਾ ਰਹੇ ਹਾਂ। ਕਿਉਂਕਿ ਜ਼ਿਮੀਂਦਾਰ ਵੀਰ ਜੀ, ਮੇਰੇ ਖਿਆਲ 'ਚ ਫਲ ਫਰੂਟ ਵੀ, ਕਣਕ ਵੀ, ਜੀਰੀ ਵੀ, ਹਲਦੀ, ਹਰ ਇੱਕ ਚੀਜ਼ ਹੀ ਪ੍ਰੋਡਕਟ ਆਪਣੇ ਜ਼ਿਮੀਂਦਾਰ ਦੇ ਘਰ 'ਚ ਹੋ ਜਾਂਦੀ ਹੈ, ਜੇਕਰ ਆਪਾਂ ਉਹਨੂੰ ਛੋਟੀ ਛੋਟੇ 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 ਵਣਗੀਆਂ ਦੇ ਤੌਰ ਤੇ ਆਪਾਂ ਜਿਵੇਂ ਆਪਾਂ ਪਿਆਜ਼ ਕਰ ਲੈਂਦੇ ਹਾਂ ਘਰ ਦੇ ਵਿੱਚ, ਲਸਣ ਕਰ ਲੈਂਦੇ ਹਾਂ, ਇਸ ਤਰ੍ਹਾਂ ਹੋਰ ਵੀ ਬੜੀਆਂ ਹੀ ਚੀਜ਼ਾਂ ਆਪਾਂ ਕਰ ਸਕਦੇ ਹਾਂ।
ਜ਼ਹਿਰੀਲਾ, ਸਾਰਾ ਕੁਝ ਜ਼ਹਿਰੀਲਾ ਹੈ।
ਕੋਸ਼ਿਸ਼ ਹੈ ਸਾਨੂੰ ਥੋੜ੍ਹਾ ਜਿਹਾ ਧਿਆਨ ਦੇਣ ਦੀ। ਅਸੀਂ ਖੇਤ ਦੇ ਉੱਤੇ ਆਮ ਤੌਰ ਤੇ ਵੀਰ ਜੀ ਹੁਣ ਰੁਝਾਨ ਬਣ ਗਿਆ, ਅਸੀਂ ਜੀਰੀ ਲਾ ਦਿੱਤੀ ਹੈ, ਨੌਕਰ ਚਾਕਰ ਹੈਗੇ ਨੇ, ਉਹ ਖੇਤ ਤੇ ਜਾਂਦੇ, ਗੇੜਾ ਮਾਰ ਕੇ ਆ ਗਏ। ਆਪਾਂ ਬਹੁਤਾ ਚੋਖੀਆਂ ਫਸਲਾਂ ਵੱਲ ਧਿਆਨ ਨਹੀਂ ਦਿੰਦੇ, ਨਾ ਹੀ ਆਪਾਂ ਨੂੰ ਖੇਤ ਨਾਲ ਕੋਈ ਬਹੁਤਾ ਮੋਹ ਰਹਿ ਗਿਆ ਹੁਣ।
ਉਹੀ ਗੱਲ ਹੈ। ਕਿਉਂਕਿ ਸਾਡੇ ਜਿਹੜੀ ਸਬਜ਼ੀ ਦੀ ਡਿਮਾਂਡ ਹੈ, ਉਹ ਮੰਡੀਆਂ 'ਚੋਂ ਜ਼ਿਆਦਾ ਹੋ ਗਈ। ਇਸ ਕਰਕੇ ਮੰਡੀਆਂ ਦੇ ਵਿੱਚ ਜਿਹੜੀ ਸਬਜ਼ੀ ਆਉਂਦੀ ਆ, ਉਹ ਕੁਛ ਲੋਕ ਹੈ ਜਿਹੜੇ ਸਾਡੀ ਡਿਮਾਂਡ ਪੂਰੀ ਕਰਦੇ ਆ, ਉਹ ਜ਼ਿਆਦਾ ਰੇਹ ਸਪਰੇਅ ਪਾ ਕੇ ਉਹ ਸਾਨੂੰ ਵੇਚਦੇ ਆ, ਜੋ ਕਿ ਸਾਨੂੰ ਬਹੁਤ ਖਰਾਬ ਕਰਦੀ ਹੈ। ਇਸ ਕਰਕੇ ਆਪੋ ਆਪਣੇ ਖੇਤ ਦੇ ਵਿੱਚ ਥੋੜ੍ਹੀ ਥੋੜ੍ਹੀ ਕਿਆਰੀਆਂ ਲਾਉਣੀਆਂ ਚਾਹੀਦੀਆਂ ਨੇ, ਤਾਂ ਕਿ ਆਪਦੇ ਖੇਤ ਦੇ ਵਿੱਚੋਂ ਤੁਸੀਂ ਜ਼ਹਿਰ ਮੁਕਤ ਸਬਜ਼ੀ ਬਣਾਓਗੇ ਤਾਂ ਤੁਹਾਡੀ ਸਿਹਤ ਜ਼ਿਆਦਾ ਵਧੀਆ ਰਹੂਗੀ।
ਆਮ ਤੌਰ ਤੇ ਵੀਰ ਜੀ ਇਹ ਗੱਲ ਆ ਜਾਂਦੀ ਹੈ ਕਿ ਵੇਖੋ ਜੀ, ਬਹੁਤ ਸਵਾਲ ਜਵਾਬ ਇਹੀ ਹੁੰਦੇ ਨੇ ਕਿ ਜਦੋਂ ਆਪਾਂ ਖੇਤੀ ਕਰਦੇ ਹਾਂ ਤਾਂ ਆਪਣੀਆਂ ਵੇਖੋ ਜੀ ਤੁਸੀਂ ਕਹਿ ਦਿੰਦੇ ਹੋ, ਲੇਕਿਨ ਸਪਰੇਅ ਵਗੈਰਾ ਤੋਂ ਬਿਨਾਂ ਨਹੀਂ ਆਪਣੀਆਂ ਸਬਜ਼ੀਆਂ ਪ੍ਰਵਾਨ ਚੜ੍ਹਦੀਆਂ। ਲੇਕਿਨ ਦੋਸਤੋ, ਜੇਕਰ ਉਸ ਚੀਜ਼ ਦੀ ਲੋੜ ਹੈ ਤਾਂ ਸਾਡੇ ਕੋਲ ਉਹ ਪ੍ਰੋਡਕਟ ਮੌਜੂਦ ਨੇ ਜਿਹੜੇ ਕਿ ਸਪਰੇਅ ਜ਼ਰੂਰ ਹੈ, ਲੇਕਿਨ ਉਹ ਸਪਰੇਅ ਜ਼ਹਿਰੀਲੀ ਸਪਰੇਅ ਨਾ ਕਹਿ ਕੇ ਉਹਨੂੰ ਇੱਕ ਕੁਦਰਤੀ ਸਪਰੇਅ ਜਾਂ aourgenik khad ਕਹਿ ਸਕਦੇ ਹਾਂ। ਸੋ ਇਹੋ ਜਿਹੇ ਬਹੁਤ ਸਾਡੇ ਕੋਲ ਪ੍ਰੋਡਕਟ ਨੇ। ਅਸੀਂ ਆਪਣਾ ਨੰਬਰ ਡਿਸਪਲੇ ਕਰਾਂਗੇ ਤੇ ਤੁਸੀਂ ਸਾਡੇ ਚੈਨਲ ਨਾਲ ਜੁੜੇ ਰਹੋ। ਆਪਣੇ ਵਿਚਾਰ ਸਾਡੇ ਇਸ ਗੱਲਬਾਤ ਬਾਰੇ ਜ਼ਰੂਰ ਦੱਸਿਓ।